ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਈ ਹਾਂ ਤੇ ਸਾਰੀ ਇਹ ਪ੍ਰੀਮੀਅਮ ਰੇਂਜ ਦੇ ਉੱਪਰ ਰਹਿਣਗੇ। ਜਿਵੇਂ ਤੁਸੀਂ ਹਨਾ ਬਾਹਰ ਅੰਦਰ ਪਾਉਣ ਲਈ ਲੈਣੇ ਨੇ, ਥੋੜਾ ਜਿਹਾ ਅਲੱਗ ਜਿਹੀ ਯੂਨੀਕ ਜਿਹੀ ਕਲੈਕਸ਼ਨ ਲੈਣੀ ਆ। ਕਲਰ ਇੰਨੇ ਸੋਹਣੇ ਸੋਹਣੇ ਆਏ ਨੇ, ਬਹੁਤ ਹੀ ਪਿਆਰੇ ਜਿਹੇ ਕਲਰ ਆਏ ਨੇ ਤੇ ਰਾਮਟੈਕਸ ਦੇ ਰਹਿਣਗੇ, ਰਸ਼ੀਆ ਬ੍ਰਾਂਡ ਦੇ ਰਹਿਣਗੇ। ਬਹੁਤ ਸੋਹਣੀ ਕਲੈਕਸ਼ਨ, ਜਾਣੀ ਕਿ ਅੱਜ ਦਾ ਸਟੱਫ ਵੀ ਇੰਨਾ ਸੋਹਣਾ ਲੈ ਕੇ ਆਈ ਹਾਂ, ਬਿਲਕੁਲ ਹੀ ਮਤਲਬ ਕਿ ਮਲਾਈ ਮੱਖਣ ਵਾਂਗੂ ਸਟੱਫ ਆ, ਬਹੁਤ ਸੋਹਣੀ ਕੁਆਲਿਟੀ ਆ ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਨੇ। ਸੋ ਜਿਹੜੀਆਂ ਵੀ ਭੈਣਾਂ ਨੇ ਇਹ ਵਾਲੇ ਸੂਟ ਤੁਸੀਂ ਮੰਗਵਾਉਣੇ ਹੋਣਗੇ, ਸਕਰੀਨ ਤੇ ਮੇਰਾ WhatsApp ਦਾ ਨੰਬਰ ਚੱਲ ਰਿਹਾ, ਉਹਦੇ ਉੱਤੇ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਚੈਨਲ ਨੂੰ ਜਰੂਰ ਭੈਣ ਬਣ ਕੇ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਹੀ ਤੁਹਾਡੇ ਕੋਲ ਨਵੀਂ ਵੀਡੀਓ ਆਊਗੀ। ਨਹੀਂ ਤਾਂ ਬਹੁਤ ਭੈਣਾਂ ਤੱਕ ਜਦੋਂ ਕੋਈ ਵੀਡੀਓ ਪਹੁੰਚਦੀ ਆ ਤਾਂ ਉਹ ਪੁਰਾਣੇ ਸੂਟਾਂ ਦੀਆਂ ਸਕਰੀਨਸ਼ਾਟਸ ਹਨਾ ਤੁਸੀਂ ਸ਼ੇਅਰ ਕਰਦੇ ਹੋ, ਪਾਉਂਦੇ ਹੋ, ਪਰ ਉਹ ਸਾਰਾ ਆਪਣੇ ਕੋਲ ਸਟਾਕ ਨਾਲ ਦੀ ਨਾਲ ਕਲੀਅਰ ਹੋ ਜਾਂਦਾ ਜੀ। ਸੋ ਜੇ ਚੈਨਲ ਨੂੰ ਸਬਸਕ੍ਰਾਈਬ ਰੱਖੋਗੇ, ਨਾਲ ਬੈਲ ਦਾ ਆਈਕਨ ਪ੍ਰੈਸ ਕਰੋਗੇ, ਤਾਂ ਨਵੀਂ ਡੇਲੀ ਦੀ ਜੋ ਵੀ ਆਪਣੀ ਵੀਡੀਓ ਆਉਂਦੀ ਆ ਉਹ ਤੁਹਾਡੇ ਤੱਕ ਜ਼ਰੂਰ ਪਹੁੰਚੂਗੀ। ਬਾਕੀ ਥੋੜੇ ਦਿਨ ਹੋ ਗਏ ਕਾਫੀ ਜ਼ਿਆਦਾ ਬਿਜ਼ੀ ਸੀਗੇ, ਸ਼ਡਿਊਲ ਕਾਫੀ ਜ਼ਿਆਦਾ ਬਿਜ਼ੀ ਸੀਗਾ, ਬਹੁਤ ਭੈਣਾਂ ਦੇ ਰਿਪਲਾਈ ਨਹੀਂ ਦੇ ਹੋਏ, ਮੈਸੇਜਾਂ ਦੇ ਰਿਪਲਾਈ ਨਹੀਂ ਦੇ ਹੋਏ, ਫੋਨ ਵੀ ਨਹੀਂ ਪਿਕ ਹੋ ਸਕਿਆ। ਬਸ ਕੁਝ ਆਪਣੀਆਂ ਹੀ ਮਤਲਬ ਕਿ ਬਿਜ਼ੀ ਸੀਗੀਆਂ ਰੂਟੀਨਸ ਹਨਾ, ਕਿਸੇ ਕੰਮ ਦੇ ਵਿੱਚ ਹੀ ਇਦਾਂ ਦੇ ਬਿਜ਼ੀ ਸੀਗੇ ਕਿ ਦੁਕਾਨ ਦਾ ਸਾਰਾ ਕੰਮ ਆਫ ਵਾਂਗੂ ਹੀ ਸੀਗਾ। ਸੋ ਤਾਂ ਕਰਕੇ ਭੈਣ ਬਣ ਕੇ ਜਿਹੜੀਆਂ ਭੈਣਾਂ ਦਾ ਰਿਪਲਾਈ ਨਹੀਂ ਦੇ ਹੋਇਆ ਜਾਂ ਫੋਨ ਨਹੀਂ ਪਿਕ ਹੋਇਆ, ਸੋ ਉਹਨਾਂ ਤੋਂ ਮੈਂ ਕਾਫੀ ਜ਼ਿਆਦਾ ਹਨਾ ਮਾਫੀ ਚਾਹੁੰਦੀ ਆ ਕਿ ਕਿਉਂਕਿ ਉਹਨਾਂ ਨੂੰ ਤਾਂ ਗੁੱਸਾ ਲੱਗਦਾ ਹੋਊਗਾ ਕਿ ਭੈਣ ਫੋਨ ਪਤਾ ਨਹੀਂ ਕਾਹਤੋਂ ਨਹੀਂ ਚੱਕ ਰਹੇ ਹੈਗੇ। ਬਾਕੀ ਕੋਰੀਅਰ ਸਾਰੀਆਂ ਭੈਣਾਂ ਦੇ, ਕਈਆਂ ਦੇ ਇੱਕ ਦੋ ਦਿਨ ਲੇਟ ਵੀ ਡਿਸਪੈਚ ਹੋਏ ਨੇ, ਪਰ ਹੋ ਚੁੱਕੇ ਨੇ, ਸਾਰੀਆਂ ਦੇ ਹੀ ਹੋ ਚੁੱਕੇ ਨੇ। ਸੋ ਬੇਫਿਕਰ ਹੋ ਕੇ ਤੁਸੀਂ ਆਪਣੇ ਆਰਡਰ ਦੇ ਸਕਦੇ ਹੋ। ਹੁਣ ਜਦੋਂ ਵੀ ਮਰਜ਼ੀ ਜਿਹੜੀਆਂ ਭੈਣਾਂ ਨੇ ਵਿਜ਼ਿਟ ਕਰਨਾ, ਮੋਸਟ welcome ਆ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਮਾਰਨਿੰਗ ਆ 10 ਤੋਂ ਬਾਅਦ ਦਾ ਟਾਈਮਿੰਗ ਹੋਊਗਾ ਜੀ ਸ਼ਾਪ ਦਾ ਤੇ ਈਵਨਿੰਗ 5 ਤੋਂ ਪਹਿਲਾਂ ਪਹਿਲਾਂ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਸ ਇੱਕ ਕਾਲ ਕਰਕੇ ਜ਼ਰੂਰ ਆਇਓ, ਤੁਹਾਡੀ ਫੋਨ ਵੀ ਕਾਲ ਵੀ ਅਟੈਂਡ ਹੋਊਗੀ ਤੇ ਮੈਸੇਜ ਦਾ ਜਿਨ੍ਹਾਂ ਦਾ ਰਿਪਲਾਈ ਰਹਿੰਦੇ ਆ ਤਾਂ ਉਹ ਵੀ ਜ਼ਰੂਰ ਦਿੱਤੇ ਜਾਣਗੇ। ਤਾਂ ਕਰਕੇ ਸੀਗਾ ਜੀ। ਬਸ ਹੁਣ ਆਪਾਂ ਫੇਰ ਤੁਹਾਡੇ ਤੋਂ ਹਾਜ਼ਰ ਹਾਂ ਲਗਾਤਾਰ ਬਹੁਤ ਸੋਹਣੀਆਂ ਕਲੈਕਸ਼ਨਾਂ, ਪੂਰੀ ਜਾਣੀ ਕਿ ਬਹੁਤ ਸੋਹਣੀ ਗਰਮੀਆਂ ਦੀਆਂ ਇੰਨੀਆਂ ਸੋਹਣੀਆਂ ਕਲੈਕਸ਼ਨਾਂ ਆ ਚੁੱਕੀਆਂ ਨੇ। ਪ੍ਰਿੰਟ ਸੂਟ, ਸਾਰੀ ਤਰ੍ਹਾਂ ਦੇ ਸੂਟ ਆਪਣੇ ਕੋਲ ਅਵੇਲੇਬਲ ਹੋ ਚੁੱਕੇ ਨੇ। ਬਸ ਤੁਸੀਂ ਹੁਣ ਵੀਡੀਓ ਦੇ ਨਾਲ ਜੁੜੇ ਰਹੋ ਤੇ ਸੋਹਣੀਆਂ ਤੋਂ ਸੋਹਣੀਆਂ ਕਲੈਕਸ਼ਨਾਂ ਤੁਹਾਡੇ ਲਈ ਲੈ ਕੇ ਬਸ ਡੇਲੀ ਆਵਾਂਗੇ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੀ ਕਲੈਕਸ਼ਨ।
ਗਰਮੀ ਪੂਰੇ ਜੋਰਾਂ ਸ਼ੋਰਾਂ ਤੇ ਹੋ ਚੁੱਕੀ ਆ, ਸੋ ਗਰਮੀ ਦੇ ਅਕੋਰਡਿੰਗ ਬਾਹਰ ਅੰਦਰ ਪਾਉਣ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਆ, ਬਹੁਤ ਹੀ ਜ਼ਿਆਦਾ ਵਧੀਆ, ਹਨਾ। ਇਹ ਜਿਹੜੀ ਰਹੂਗੀ ਪਿਓਰ ਕਾਟਨ ਦਾ ਸਟੱਫ ਰਹੂਗਾ, ਗੀਜ਼ਾ ਕਾਟਨ ਜਿਹਨੂੰ ਆਪਾਂ ਕਹਿ ਦਈਏ। ਜਾਮ ਕਾਟਨ ਹੁੰਦੀ ਆ, ਬਟ ਉਹਦੇ ਕਲਰਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ। ਸੋ ਜਿਹੜੀ ਇਹ ਕਾਟਨ ਆ, ਬਹੁਤ ਹੀ ਵਧੀਆ, ਬਹੁਤ ਪ੍ਰੀਮੀਅਮ ਸਾਰੀ ਇਹ ਕਾਟਨ ਰਹੂਗੀ। ਜਿੰਨਾ ਮਰਜ਼ੀ ਸੂਟਾਂ ਨੂੰ ਧੋ ਲਿਓ, ਪਾ ਲਿਓ, ਹੰਢਾ ਲਿਓ, ਕੱਪੜੇ ਨੂੰ ਕੁਝ ਨਹੀਂ ਹੋਣਾ। ਕਿਸੇ ਤਰ੍ਹਾਂ ਦਾ ਕੋਈ ਵੀ ਇਹਦੀ ਕੰਪਲੇਨ ਨਹੀਂ ਆਊਗੀ ਤੁਹਾਨੂੰ ਵੀ ਕੱਪੜਾ ਸ਼ਰਿੰਕ ਹੋ ਗਿਆ। ਪਰ ਕਾਟਨ ਦਾ ਕੋਈ ਵੀ ਸਟੱਫ, ਅਸੀਂ ਹਮੇਸ਼ਾ ਕਹਿੰਦੇ ਆ ਕਿ ਜਦੋਂ ਵੀ ਤੁਸੀਂ ਸਟਿਚਿੰਗ ਕਰਵਾਉਣੀ ਆ ਤਾਂ ਉਹਨੂੰ ਪਲੀਜ਼ ਮਾੜਾ ਜਿਹਾ ਡਿਪ ਜ਼ਰੂਰ ਕਰ ਲਿਆ ਕਰੋ, ਕਿਉਂਕਿ ਹੁਣ ਅਸੀਂ ਦੇਖਿਆ ਕਈ ਵਾਰੀ ਕੋਈ ਕੱਪੜਾ ਨਵੇਂ ਤੋਂ ਨਵੇਂ ਬੇਸ ਆ ਰਹੇ ਨੇ, ਕੋਈ ਸ਼ਰਿੰਕ ਵੀ ਹੋ ਜਾਂਦਾ। ਬਟ ਇਹ ਵਾਲੀ ਆਪਾਂ ਰੂਟੀਨ ਦੇ ਵਿੱਚ ਸੇਲ ਕਰ ਰਹੇ ਹਾਂ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਬਾਕੀ ਜਿੰਨੀ ਸਟਿਚਿੰਗ ਸਾਡੇ ਕੋਲੋਂ ਹੋ ਕੇ ਜਾਊਗੀ ਸਾਰੀਆਂ, ਉਹ ਸਾਡੀ ਆਪਣੀ ਰਿਸਪੌਂਸਿਬਿਲਟੀ ਆ ਵੀ ਅਸੀਂ ਪੂਰੀ ਪ੍ਰੋਪਰ ਤੁਹਾਨੂੰ ਇਹਦੀ ਮਤਲਬ ਕਿ ਧੋ ਕੇ, ਵਾਸ਼ ਕਰਕੇ, ਉਸ ਤੋਂ ਬਾਅਦ ਸਟਿਚਿੰਗ ਕਰਕੇ ਤੁਹਾਡੇ ਤੱਕ ਭੇਜਦੇ ਹੋਵਾਂਗੇ। ਆ ਲਓ, ਜਿੰਨਾ ਵੀ ਤੁਸੀਂ ਕੰਮ ਦੇਖੋ, ਕਲਰ, ਪਹਿਲਾਂ ਤਾਂ ਕਲਰ ਕੰਬੀਨੇਸ਼ਨ ਦੇਖ ਲਓ, ਬਹੁਤ ਪਿਆਰੇ ਕਲਰ ਕੰਬੀਨੇਸ਼ਨ ਨੇ। ਬਿਲਕੁਲ ਹੀ ਮਿੱਠਾ ਜਿਹਾ ਪਿੰਕ ਸ਼ੇਡ ਆ ਇਹ, ਬਿਲਕੁਲ ਹੀ ਲਾਈਟ ਬੇਬੀ ਪਿੰਕ ਤੋਂ ਵੀ ਲਾਈਟ ਜਿਹਾ ਪਿੰਕ ਸ਼ੇਡ ਆ, ਪਿੰਕਿਸ਼ ਜਿਹੀ ਟੋਨ ਮਾਰਦੀ ਹੈ ਇਹਦੇ ਵਿੱਚੋਂ। ਤੇ ਆਹ ਸਾਰਾ ਜਿੰਨਾ ਵੀ ਤੁਹਾਨੂੰ ਕੰਮ ਦਿਖ ਰਿਹਾ ਨਾ, ਸਾਰਾ ਥ੍ਰੈਡ ਦਾ ਕੰਮ ਹੋਇਆ ਤੇ ਪੈਚ ਲੱਗਿਆ ਹੋਇਆ। ਪਹਿਲਾਂ ਤਾਂ ਕਾਟਨ ਦਾ ਸਾਰਾ ਸਟੱਫ ਦਾ ਸਾਰਾ ਸੂਟ ਆ, ਉੱਪਰ ਕਾਟਨ ਦੇ ਸਟੱਫ ਦੇ ਉੱਤੇ ਪੈਚ ਦਾ ਕੰਮ ਦਿੱਤਾ। ਬਹੁਤ ਸੋਹਣਾ ਪਾਰਟੀ ਵੇਅਰ ਲੁੱਕ ਦਾ ਸੂਟ ਆ, ਬਹੁਤ ਹੀ ਵਧੀਆ ਗ੍ਰੇਸਫੁਲ। ਗਰਮੀਆਂ ਲਈ ਇਹ ਵਾਲੀਆਂ ਕਲੈਕਸ਼ਨਾਂ ਬਹੁਤ ਹੀ ਰੇਅਰ ਆਉਂਦੀਆਂ ਨੇ, ਬਹੁਤ ਹੀ ਪਿਆਰੀ ਆ। ਦੇਖੋ, ਸਾਰਾ ਪੈਚ ਦਾ ਕੰਮ ਤੁਹਾਨੂੰ ਜਿੰਨਾ ਵੀ ਆ ਹੈਗਾ, ਸਾਰਾ ਨੀਚੇ ਦਾ ਕਾਟਨ ਦਾ ਕੱਪੜਾ, ਉੱਪਰ ਸਾਰਾ ਪੈਚ ਰੱਖ ਕੇ ਕੰਮ ਕੀਤਾ। ਕੋਈ ਲਾਈਨਿੰਗ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਹੈਗੀ ਸਟੱਫ ਨੂੰ। ਬਹੁਤ ਸੋਹਣੇ, ਬਿਨਾਂ ਲਾਈਨਿੰਗਾਂ ਤੋਂ ਤੁਸੀਂ ਇਹਨਾਂ ਸੂਟਾਂ ਨੂੰ ਬਣਾ ਸਕਦੇ ਹੋ। ਬਹੁਤ ਸੋਹਣਾ ਇਸ ਤਰ੍ਹਾਂ ਸਾਰਾ ਇਹ ਬਣਿਆ ਹੋਇਆ। ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ 2.5 2.5 2.5 ਤੋਂ ਵੱਧ ਹੀ ਕੱਟ ਮਿਲੂ, ਜਿੰਨੇ ਮਰਜ਼ੀ ਤੁਸੀਂ ਹੈਵੀ ਹੋ ਹਨਾ, ਤੁਹਾਡੇ ਸੂਟ ਵਧੀਆ ਤਿਆਰ ਹੋਣਗੇ, ਕਿਉਂਕਿ ਸਾਰੇ ਬ੍ਰਾਂਡ ਦੇ ਆਰਟੀਕਲ ਨੇ ਤੇ ਇਹਨਾਂ ਦੇ ਵਿੱਚ ਕੱਟ ਦੀ ਕੋਈ ਕਮੀ ਨਹੀਂ ਰਹਿੰਦੀ ਹੈਗੀ। ਆ ਲਓ, ਨਾਲ ਇਸ ਤਰ੍ਹਾਂ ਬਿਲਕੁਲ ਹੀ ਲਾਈਟ ਪਿੰਕ ਜਿਹੀ ਸੇਮ ਰਹੂਗੀ ਬਾਟਮ। ਬੇਬੀ ਪਿੰਕ ਜਿਹਾ ਕਲਰ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਆ ਲਓ, ਨਾਲ ਇਹਦੇ ਸੇਮ ਰਹਿਣਗੇ ਪਿਓਰ ਮੋਡਾਲ ਦੇ ਦੁਪੱਟੇ। ਬਹੁਤ ਸੋਹਣਾ ਦੁਪੱਟਾ ਦੇਖੋ, ਖੁੱਲ੍ਹਾ ਡੁੱਲ੍ਹਾ, ਪੂਰਾ ਪ੍ਰੋਪਰ ਤੁਹਾਨੂੰ ਦੁਪੱਟਾ ਮਿਲੂਗਾ। ਲੰਬਾਈ ਚੌੜਾਈ ਦੁਪੱਟੇ ਦੀ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ। ਆ ਲਓ ਜੀ, ਡਿਜ਼ਾਈਨਿੰਗ ਬਿਲਕੁਲ ਸੇਮ ਰਹੂਗੀ, ਸੇਮ ਪੱਲੇ ਦਾ ਕੰਮ ਰਹੂਗਾ, ਸੇਮ ਪੈਚ ਲੱਗਿਆ, ਬਸ ਕਲਰ ਦਾ ਡਿਫਰੈਂਸ ਰਹੂਗਾ। ਇੱਕ ਗ੍ਰੇ ਕਲਰ, ਇੱਕ ਲਾਈਟ ਜਿਹਾ ਪਿੰਕ ਸ਼ੇਡ। ਦੋਨੇ ਹੀ ਕਲਰ ਬਹੁਤ ਸੋਹਣੇ ਆ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਇਹ ਤੁਹਾਡੇ ਲਈ ਲੈ ਕੇ ਆਏ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਤੇ ਭੈਣ ਬਣ ਕੇ ਜੇ ਸੋਹਣੇ ਲੱਗਦੇ ਆ ਸੂਟ ਤਾਂ ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਦਾ ਬਟਨ ਨਾਲ ਦੀ ਨਾਲ ਪ੍ਰੈਸ ਕਰ ਲਿਆ ਕਰੋ।
ਆਹ ਲਓ, ਇਹ ਆ ਗਈ ਪਿਓਰ ਮੁਡਾਲ ਦੇ ਉੱਪਰ ਸੂਟ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਇਹ ਹਲਕੀ ਜਿਹੀ ਲਾਈਨਿੰਗ, ਜਿਵੇਂ ਕੋਈ ਵੀ ਹੈ ਨਾ ਸੌਫਟ ਜਿਹੀ, ਬਿਲਕੁਲ ਹਲਕੀ ਜਿਹੀ ਲਾਈਨਿੰਗ ਇਹਨਾਂ ਦੇ ਤੁਸੀਂ ਸ਼ਰਟਸ ਦੇ ਥੱਲੇ ਲਗਵਾ ਲਿਓ ਤਾਂ ਬਹੁਤ ਜ਼ਿਆਦਾ ਗ੍ਰੇਸ ਆਊਗੀ, ਕਿਉਂਕਿ ਹੈ ਹੀ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਕੱਪੜੇ। ਇੱਦਾਂ ਰਹੂਗਾ ਇਹਦਾ ਘੇਰਾ, ਸਾਰਾ ਟੋਟਲੀ ਹੈਂਡ ਦਾ ਕੰਮ ਮਿਲੂਗਾ ਘੇਰੇ ਦੇ ਉੱਪਰ। ਇਹ ਸਾਰਾ ਘੇਰੇ ਦੀ ਲਾ, ਘੇਰੇ ਤੇ ਪ੍ਰੋਪਰ ਟੋਟਲੀ ਹੈਂਡ ਦਾ ਕੰਮ ਮਿਲੂਗਾ। ਲਓ ਜੀ, 28 29 ਘੇਰਾ ਆਰਾਮ ਦੇ ਨਾਲ ਰੈਡੀ ਹੋਊਗਾ। 28 ਤੋਂ 29 ਤੱਕ ਘੇਰਾ ਆਰਾਮ ਦੇ ਨਾਲ ਤੁਹਾਡਾ ਰੈਡੀ ਹੋ ਜਾਊਗਾ। ਤੇ ਕਿਉਂਕਿ ਇਹ ਪੂਰੇ ਵਧੀਆ ਖੁੱਲੇ ਡੁੱਲੇ ਮਤਲਬ ਕਿ ਸੂਟ ਨੇ, ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ। ਕਲਰ ਕੰਬੀਨੇਸ਼ਨ ਦੇਖ ਲਓ ਕਿੰਨਾ ਪਿਆਰਾ, ਬਹੁਤ ਸੋਹਣਾ। ਤੇ ਕੱਪੜਾ ਬਿਲਕੁਲ ਹੀ ਸੌਫਟ, ਬਿਲਕੁਲ ਹੀ ਮਲਾਈ ਮੱਖਣ। ਇਹ ਬਿਲਕੁਲ ਹੀ ਮੁਡਾਲ ਆ, ਪਿਓਰ ਮੁਡਾਲ ਮਸਲੀਨ ਤੋਂ ਜਿਹੜੀ ਉੱਪਰ ਕੁਆਲਿਟੀ ਆ ਜਾਂਦੀ ਆ। ਤੇ ਇਹਦੇ ਵਿੱਚ ਕੋਈ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਸ਼ਰਿੰਕ ਹੋ ਗਿਆ, ਬੁਰ ਆ ਗਿਆ ਜੀ, ਆਹ ਕੰਪਲੇਨ ਆ। ਇਹਦੀ ਹਮੇਸ਼ਾ ਸਦਾ ਹੀ ਕੱਪੜਾ ਹੰਢਣੋਂ ਹੰਢ ਜਾਂਦਾ, ਪਰ ਇਹਦੀ ਜਿਹੜੀ ਸ਼ਾਈਨ ਆ ਨਾ ਕੱਪੜੇ ਦੀ, ਉਹ ਕਿਤੇ ਨਹੀਂ ਜਾਂਦੀ, ਨਾ ਪ੍ਰਿੰਟ ਕਿਤੇ ਜਾਣ, ਨਾ ਇਹਨਾਂ ਦੀ ਸ਼ਾਈਨ ਕਿਤੇ ਜਾਵੇ। ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਬਾਕੀ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਟੋਟਲੀ ਸਾਰਾ ਹੈਂਡ ਦਾ ਕੰਮ ਹੋਇਆ। ਬਾਹਾਂ ਦਾ ਕੱਪੜਾ ਇਹਦੇ ਨਾਲ ਐਕਸਟਰਾ ਦਿੱਤਾ ਹੁੰਦਾ ਵਾ, ਐਕਸਟਰਾ ਤੁਹਾਨੂੰ ਬਾਹਾਂ ਮਿਲਣਗੀਆਂ ਇਹਦੇ ਨਾਲ। ਆਏਂ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਵੀ ਜੋੜ ਵਗੈਰਾ ਪਾਉਣ ਦੀ ਲੋੜ ਨਹੀਂ ਹੈਗੀ। ਪੂਰਾ ਪ੍ਰੋਪਰ ਖੁੱਲੇ ਡੁੱਲੇ ਕੱਪੜੇ ਦਿੱਤੇ ਹੁੰਦੇ ਆ, ਨਾਲ ਇਹਨਾਂ ਦੇ ਸੇਮ ਪਰਪਲ ਸ਼ੇਡ ਦੀ ਬਾਟਮ ਮਿਲੂਗੀ। ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਜਿਹੜੀਆਂ ਭੈਣਾਂ ਨੂੰ ਵੀ, ਇਹਦੇ ਵਿੱਚ ਵੀ ਤਿੰਨ ਕਲਰ ਆਏ ਨੇ ਆਪਣੇ ਕੋਲ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਪਰ ਮੈਂ ਪਹਿਲਾਂ ਇਹਦਾ ਦੁਪੱਟਾ ਦਿਖਾ ਦਾਂ ਤੁਹਾਨੂੰ। ਆਹ ਲਓ, ਪਿਓਰ ਮੁਡਾਲ ਦਾ ਹੀ ਦੁਪੱਟਾ ਮਿਲੂ ਇਹਦੇ ਨਾਲ ਤੁਹਾਨੂੰ। ਜਿਹੜੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਮੋਸਟ welcome ਆ ਜੀ। ਕਾਲ ਕਰਕੇ ਆਓ, ਲੋਕੇਸ਼ਨ ਜ਼ਰੂਰ ਮੰਗਾ ਲਓ, ਤਾਂ ਕਿ ਤੁਸੀਂ ਇੱਥੇ ਕਈ ਭੈਣੀਆਂ ਇਕੱਠੀਆਂ ਹੋ ਜਾਂਦੀਆਂ, ਫਿਰ ਭੈਣੀਆਂ ਦੇ ਵਿੱਚ ਭੈਣਾਂ ਕਨਫਿਊਜ਼ ਹੋ ਜਾਂਦੀਆਂ ਵੀ ਅਸੀਂ ਕਿਹੜੀ ਭੈਣੀ ਜਾਣਾ। ਵੈਸੇ ਮੈਂ ਹਮੇਸ਼ਾ ਦੱਸਦੀ ਹਾਂ ਕਿ ਜਦੋਂ ਤੁਸੀਂ ਮੇਰੇ ਕੋਲ ਆਉਣਾ ਤਾਂ ਭੈਣੀ ਰੋੜਾ ਤੁਸੀਂ ਪੱਖੋਵਾਲ ਪਹੁੰਚਣਾ ਜੀ। ਪੱਖੋਵਾਲ ਜਿੱਧਰੋਂ ਮਰਜ਼ੀ ਆਉਂਦੇ ਹੋ ਤੁਸੀਂ, ਚਾਹੇ ਰਾਏਕੋਟ ਏਰੀਆ ਵੱਲੋਂ ਆਉਂਦੇ ਹੋ, ਚਾਹੇ ਲੁਧਿਆਣੇ ਵੱਲੋਂ ਆਉਂਦੇ ਹੋ, ਪੱਖੋਵਾਲ ਪਹੁੰਚ ਕੇ 1 ਕਿਲੋਮੀਟਰ ਦੀ ਦੂਰੀ ਤੇ ਹੀ ਆ ਸਿਰਫ ਪਿੰਡ ਭੈਣੀ ਰੋੜਾ। ਉੱਥੇ ਤੁਸੀਂ ਪਹੁੰਚਣਾ ਵਾ ਤੇ ਬਾਹਰ-ਬਾਹਰ ਆਪਣੀ ਫਿਰਨੀ ਦੇ ਉੱਪਰ ਹੀ ਤੁਹਾਨੂੰ ਸ਼ਾਪ ਮਿਲੂਗੀ। ਬਸ ਤੁਸੀਂ ਕਾਲ ਜ਼ਰੂਰ ਕਰ ਲਿਆ ਕਰੋ ਜਦੋਂ ਵੀ ਤੁਸੀਂ ਆਉਣਾ, ਕਿਉਂਕਿ ਗਰਮੀ ਆ ਜੀ, ਇੰਨੀ ਦੂਰ ਤੁਹਾਡਾ ਗੇੜਾ ਨਾ ਲੱਗੇ, ਨਹੀਂ ਤਾਂ ਘਰੇ ਬੈਠੀਆਂ ਇੰਨੀਆਂ ਸੋਹਣੀਆਂ ਕਲੈਕਸ਼ਨਾਂ ਤੁਸੀਂ ਮੰਗਵਾ ਸਕਦੇ ਹੋ। ਆਹ ਲਓ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਸੋਹਣੇ ਸੂਟ ਨੇ ਇਹ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਕਲਰ ਬਹੁਤ ਸੋਹਣੇ ਆਏ ਆ, ਬਹੁਤ ਹੀ ਪਿਆਰੇ।
ਇਹ ਲਾਈਟ ਜਿਹਾ ਪਰਪਲ ਸ਼ੇਡ ਸੀਗਾ, ਨਾਲ ਇਹਦਾ ਜਿਹੜਾ ਕੰਬੀਨੇਸ਼ਨ ਹੁਣ ਸੈਕਿੰਡ ਦਾ ਆਇਆ ਉਹ ਹੈਗਾ ਵਾ ਗ੍ਰੀਨ ਦੇ ਨਾਲ। ਸਾਰਾ ਕੰਮ ਟੋਟਲੀ ਹੈਂਡ ਦਾ ਮਿਲੂਗਾ, ਸੇਮ ਡਿਜ਼ਾਈਨਿੰਗ ਰਹੂਗੀ ਸਾਰੇ ਕਿਤੇ। ਸੀਕੁਐਂਸ ਦਾ ਕੰਮ ਬਹੁਤ ਸੋਹਣਾ ਹੋਇਆ, ਪਾਰਟੀ ਵੀਅਰ ਲੁੱਕ ਦਾ। ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ, ਜਿਵੇਂ ਮਰਜ਼ੀ ਕਿਸੇ ਵੀ ਛੋਟੇ ਮੋਟੇ ਫੰਕਸ਼ਨ ਤੇ ਗਰਮੀਆਂ ਦੇ ਵਿੱਚ ਜਿਵੇਂ ਮਰਜ਼ੀ ਪਾ ਕੇ ਜਾ ਸਕਦੇ ਹੋ। ਨਾਲ ਸੇਮ ਮਿਲਣਗੇ ਦੁਪੱਟੇ। ਇਹ ਮਹਿੰਦੀਆ ਗ੍ਰੀਨ ਕਲਰ ਦੇ ਨਾਲ ਇਹਦਾ ਕੰਟਰਾਸਟ ਰਹੂਗਾ ਬਾਟਮ ਦਾ, ਬਾਕੀ ਸਾਰਾ ਉਸੇ ਤਰ੍ਹਾਂ ਪ੍ਰੋਪਰ ਰੈਡੀ ਰਹੂਗਾ। ਐਂਡ ਥਰਡ ਵਾਲਾ ਇਹਦੇ ਵਿੱਚ ਰਹੂਗਾ ਜੀ, ਆ ਲਓ, ਇਹ ਥੋੜਾ ਜਿਹਾ ਆ ਗਿਆ ਔਰੇਂਜ ਜਿਹਾ, ਰਸਟ ਔਰੇਂਜ ਦਾ ਲਾਈਟ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਜਿਵੇਂ ਜੋਗੀਆ ਜਿਹਾ ਕਲਰ ਕਹਿ ਦਈਏ ਨਾ, ਉਹ ਵਾਲਾ। ਦੇਖੋ, ਆਹ ਵਾਲੀ ਬਾਟਮ ਹੈ ਇਹਦੀ, ਇਹ ਵਾਲੀ ਬਾਟਮ ਆ, ਸੇਮ ਇਹੀ ਕੰਬੀਨੇਸ਼ਨ ਆ, ਔਰੇਂਜ, ਬਿਲਕੁਲ ਹੀ ਮਿੱਠਾ ਜਿਹਾ ਔਰੇਂਜ ਕਹਿ ਦਈਏ ਨਾ, ਜਾਂ ਜੋਗੀਆ ਜਿਹਾ ਕਲਰ, ਬਹੁਤ ਸੋਹਣਾ ਪਿਆਰਾ ਜਿਹਾ ਸ਼ੇਡ ਹੈ। ਤਿੰਨੇ ਹੀ ਕਲਰ ਬਹੁਤ ਸੋਹਣੇ ਨਾ, ਮਰਜੀ ਗਰਮੀਆਂ ਲਈ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਆ ਲਓ। ਤੇ ਇਹ ਜਿਵੇਂ ਲਾਈਟ ਜਿਹਾ ਚਾਰਟ ਆ, ਲਾਈਟ ਮੈਂ ਤੁਹਾਨੂੰ ਦਿਖਾਇਆ, ਇਹ ਥੋੜਾ ਜਿਹਾ ਆ ਜਾਊਗਾ ਡਾਰਕ ਟੋਨ ਦੇ ਉੱਪਰ। ਇਹਦੇ ਨਾਲ ਜਿਹੜੇ ਦੁਪੱਟੇ ਆ ਉਹ ਆਣਗੇ ਚਨੂਨ ਦੇ। ਆ ਲਓ ਜੀ। ਇਹ ਗ੍ਰੇਸ ਕਾਟਨ ਆ, ਬਹੁਤ ਪਿਆਰੀ, ਜਿਹਨੂੰ ਲਾਈਨਿੰਗ ਅੰਡਰਸ਼ਰਟ ਦੀ ਕੋਈ ਰਿਕੁਆਇਰ ਨਹੀਂ ਹੁੰਦੀ, ਇਹਨੂੰ ਕੋਈ ਲਾਈਨਿੰਗ ਨਹੀਂ ਚਾਹੀਦੀ, ਕੋਈ ਅੰਡਰਸ਼ਰਟ ਨਹੀਂ ਚਾਹੀਦੀ। ਜਿਹੜੀਆਂ ਭੈਣਾਂ ਚਾਹੁੰਦੀਆਂ ਬਿਨਾਂ ਲਾਈਨਿੰਗ ਤੋਂ ਵੀ, ਜਿਹੜੀਆਂ ਤਾਂ ਲਾਈਨਿੰਗ ਲਵਾ ਸਕਦੀਆਂ, ਤਾਂ ਤੁਹਾਡੇ ਲਈ ਬਹੁਤ ਸੋਹਣੀ ਚੀਜ਼ ਆ ਆਹ, ਜਿਹੜੀ ਇੰਨੇ ਸੋਹਣੇ ਕਲਰ ਆਏ ਨੇ, ਬਹੁਤ ਹੀ ਪਿਆਰੇ। ਪਰ ਜੇ ਤੁਸੀਂ ਡਾਰਕ ਤੇ ਜਾਣਾ ਤੇ ਬਿਨਾਂ ਲਾਈਨਿੰਗ ਅੰਡਰਸ਼ਰਟ ਤੋਂ ਸਟਿਚਿੰਗ ਕਰਵਾਉਣੇ ਆ, ਤਾਂ ਆਹ ਵਾਲੇ ਸੂਟ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਆ ਲਓ, ਇਸ ਤਰ੍ਹਾਂ ਇਹਦੇ ਗਲੇ ਦੇ ਉੱਪਰ ਪਹਿਲਾਂ ਤਾਂ ਡਿਜ਼ਾਈਨਿੰਗ ਆਊਗੀ। ਇਹ ਤੋਂ ਤੁਸੀਂ ਕਈ ਭੈਣਾਂ ਨੇ ਡਰ ਜਾਣਾ, ਲੰਬਾਈ ਵਗੈਰਾ ਪ੍ਰੋਪਰ ਰਹੂਗੀ, ਤੁਸੀਂ ਜਿੰਨਾ ਮਰਜ਼ੀ ਗਲੇ ਦੀ ਲੰਬਾਈ ਕੱਟ ਕੇ ਇੱਥੇ ਆਪਣਾ ਤਿਆਰ ਰੈਡੀ ਕਰ ਸਕਦੇ ਹੋ। ਤੇ ਰਾਮਟੈਕਸ ਬ੍ਰਾਂਡ ਦੇ ਰਹਿਣਗੇ, ਇਸ ਤਰ੍ਹਾਂ ਲੋਗੋ ਮਿਲੂਗਾ ਤੁਹਾਨੂੰ, ਸਟੈਂਪਿੰਗ ਮਿਲੂਗੀ। ਬਹੁਤ ਸੋਹਣੀਆਂ ਕੁਆਲਿਟੀਆਂ ਸਾਰੀਆਂ ਹੀ ਬਹੁਤ ਪਿਆਰੀਆਂ, ਬਹੁਤ ਸੋਹਣੀਆਂ। ਇਸ ਤਰ੍ਹਾਂ ਸਾਰਾ ਘੇਰੇ ਦੇ ਉੱਪਰ ਡਿਜ਼ਾਈਨਿੰਗ ਹੋਊਗੀ। ਇਹਨਾਂ ਦਾ ਵੀ ਬਾਹਾਂ ਦਾ ਕੱਪੜਾ ਐਕਸਟਰਾ ਦਿੱਤਾ ਹੁੰਦਾ ਵਾ ਸਾਈਡਾਂ ਤੇ, ਤੇ ਬਾਕੀ ਬਾਟਮਸ ਵੀ ਪੂਰੀਆਂ ਪ੍ਰੋਪਰ 2.5 ਤੋਂ ਪਲੱਸ ਹੀ ਹੁੰਦੀਆਂ ਨੇ। ਰਾਮਟੈਕਸ ਦੀ ਕੁਆਲਿਟੀ ਤੇ ਕੱਪੜਾ ਕਦੇ ਵੀ ਘਟਦਾ ਨਹੀਂ, ਵੱਧ ਹੀ ਹੁੰਦਾ ਜੀ। ਹਾਂ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ, ਪਾ ਸਕਦੇ ਹੋ। ਬਹੁਤ ਸੋਹਣਾ ਉੱਤੇ ਕੰਮ ਹੋਇਆ ਹੋਇਆ, ਦੇਖੋ ਹੈਂਡ ਦੇ ਨਾਲ, ਬਹੁਤ ਹੀ ਪਿਆਰਾ, ਤੇ ਨਾਲ ਸੇਮ ਗਲਾ ਬਹੁਤ ਸੋਹਣਾ ਰੈਡੀ ਆ। ਬਹੁਤ ਪਿਆਰੇ ਪੀਸ ਨੇ। ਇਹਨਾਂ ਦੇ ਨਾਲ ਜਿਹੜਾ ਤੁਹਾਨੂੰ ਦੁਪੱਟਾ ਮਿਲੂਗਾ, ਉਹ ਮਿਲੂਗਾ ਚਨੂਨ ਦਾ।
ਲਓ ਜੀ, ਚਨੂਨ ਦਾ ਰਹੂਗਾ ਦੁਪੱਟਾ, ਬਹੁਤ ਸੋਹਣੀ ਚੀਜ਼ ਆ ਬਣੀ ਹੋਈ ਦੁਪੱਟੇ ਦੀ। ਲਓ ਜੀ, ਯਾਨੀ ਕਿ ਤੁਹਾਡਾ ਹਰ ਤਰ੍ਹਾਂ ਦਾ ਕਨਸੈਪਟ ਬਣ ਗਿਆ। ਚਾਹੇ ਤੁਸੀਂ ਮੋਡਾਲ ਦੇ ਦੁਪੱਟੇ ਨਾਲ ਲੈਣਾ ਤਾਂ ਉਹ ਸੈੱਟ 'ਚੋਂ ਇੱਕ ਸੂਟ ਕਰ ਸਕਦੇ ਹੋ, ਚਨੂਨ ਦੇ ਦੁਪੱਟੇ ਦੇ ਨਾਲ ਲੈਣਾ ਤਾਂ ਆਹ ਵਾਲੇ ਸੈੱਟ 'ਚੋਂ ਇੱਕ ਸੂਟ ਕਰ ਸਕਦੇ ਹੋ। ਬਹੁਤ ਸੋਹਣੀ ਚੀਜ਼ ਆ, ਬਹੁਤ ਹੀ ਪਿਆਰੀ। ਆਹ ਲਓ ਜੀ, ਇਸ ਤਰ੍ਹਾਂ ਹੈਗਾ ਜੀ ਇਹਦਾ ਸਾਰਾ। ਫੋਰ ਸਾਈਡ ਦੇਖੋ, ਸਾਰੇ ਕਰੋਸ਼ੀਆ ਲੈਸ ਦੇ ਨਾਲ ਪ੍ਰੋਪਰ ਰੈਡੀ ਆ ਸਾਰਾ ਸੂਟ। ਕਿਸੇ ਤਰ੍ਹਾਂ ਦੀ ਕੋਈ ਵੀ ਲੈਸ ਲਗਵਾਉਣ ਦੀ ਲੋੜ ਨਹੀਂ। ਜਿਹੜੀਆਂ ਭੈਣਾਂ ਨੂੰ ਯਾਨੀ ਕਿ ਸਟਿਚਿੰਗ ਹੋ ਕੇ ਜਾਊ, ਫਿਨਿਸ਼ਿੰਗ ਪੱਟੀਆਂ ਐਡ ਕਰਵਾਉਣੀਆਂ ਕਰ ਦਾਂਗੇ, ਬਟ ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰ ਨਹੀਂ ਹੈਗੀ ਜੀ ਦੁਪੱਟੇ ਨੂੰ। ਬਹੁਤ ਸੋਹਣਾ ਸਾਰੇ ਦੁਪੱਟੇ ਰੈਡੀ ਹੋਏ ਹੋਏ ਨੇ, ਬਹੁਤ ਹੀ ਪਿਆਰੇ। ਆ ਲਓ ਜੀ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ ਜੀ ਤਿੰਨ, ਤਿੰਨੇ ਹੀ ਕਲਰ ਇਹਦੇ ਵਧੀਆ ਰਹਿਣਗੇ। ਜਾਣੀ ਕਿ ਉਹ ਇਹ ਉਹਨਾਂ ਭੈਣਾਂ ਲਈ ਜਿਹੜੇ ਬ੍ਰਾਈਟ ਕਲਰ ਲਾਈਕ ਕਰਦੀਆਂ ਨੇ। ਜਿਵੇਂ ਗ੍ਰੀਨ ਮਹਿੰਦੀਆ ਸ਼ੇਡ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਰਹੂਗਾ। ਸਾਰੇ ਤੁਹਾਨੂੰ ਸ਼ਰਟ ਦੇ ਉੱਤੇ ਕੰਮ ਮਿਲੂਗਾ, ਬਹੁਤ ਹੀ ਪਿਆਰਾ ਦੇਖੋ। ਨਾਲ ਸੇਮ ਰਹੂਗਾ ਚਨੂਨ ਦਾ ਦੁਪੱਟਾ। ਐਂਡ ਨੈਕਸਟ ਰਹੂਗਾ ਦੇਖੋ, ਬਿਲਕੁਲ ਹੀ ਮਤਲਬ ਕਿ ਜਿਹੜਾ ਅੱਜ ਕੱਲ ਬੜਾ ਚੱਲ ਰਿਹਾ ਵਾ ਹਨਾ, ਯੈਲੋ ਮਹਿੰਦੀ ਜਿਹਾ ਸ਼ੇਡ ਨਹੀਂ ਚੱਲ ਰਿਹਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਇਹ ਵਾਲਾ ਕਲਰ। ਇਹਨੂੰ ਕਈ ਕਲਰ ਨਾਮ ਦੇ ਨਾਲ ਇਹਨੂੰ ਬੁਲਾ ਰਹੇ ਨੇ, ਬਟ ਕਲਰ ਬਹੁਤ ਜ਼ਿਆਦਾ ਮਤਲਬ ਕਿ ਹੈਗਾ ਵਾ ਟ੍ਰੈਂਡਿੰਗ 'ਚ। ਸਾਰਾ ਕੰਮ ਮਿਲੂਗਾ, ਸੇਮ ਡਿਜ਼ਾਈਨਿੰਗ ਰਹੂਗੀ, ਸਾਰੇ ਕਿਤੇ ਨੋਟ ਦਾ ਵਰਕ, ਬਹੁਤ ਸੋਹਣਾ ਵਰਕ ਮਿਲੂਗਾ, ਨਾਲ ਸੇਮ ਰਹੂਗਾ ਚਨੂਨ ਦਾ ਦੁਪੱਟਾ। ਤਿੰਨੇ ਹੀ ਕਲਰ ਇਹਦੇ ਵੀ ਬਹੁਤ ਸੋਹਣੇ ਆ। ਇਹ ਵੀ ਕਲਰ ਬਹੁਤ ਰੇਅਰ ਹੁੰਦਾ, ਰਾਇਲ ਜਿਹਾ ਕਲਰ ਆ, ਬਲੂ ਰਾਇਲ ਜਿਹਾ ਹਨਾ, ਬਹੁਤ ਹੀ ਰੇਅਰ ਹੁੰਦਾ। ਤੇ ਬਾਕੀ ਇਹ ਵੀ ਕਲਰ ਬਹੁਤ ਪਿਆਰਾ, ਇਹ ਵੀ ਕਲਰ ਬਹੁਤ ਸੋਹਣਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਲੈਕਸ਼ਨ ਸੋਹਣੀ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੀ ਪਾਰਟੀ ਵੀਅਰ ਜੀ, ਸਿੰਪਲ ਸੋਬਰ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਚ ਲੈ ਕੇ ਆਏ ਆ। ਜਾਣੀ ਕਿ ਰਾਮਟੈਕਸ ਦੀ ਕੁਆਲਿਟੀ ਇੱਕ ਨੰਬਰ ਦੇ ਰਹੇ ਆ। ਤੇ ਬਾਕੀ ਇਹ ਜਿਹੜੇ ਸੂਟ ਨੇ 3-3000, 32-3200, 3295 ਤੱਕ ਸੇਲ ਹੋ ਰਹੇ ਨੇ, ਬਟ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮੈਂ ਲੈ ਕੇ ਆਈ ਹਾਂ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਲੈ ਕੇ ਸਕਰੀਨਸ਼ਾਟ ਫਟਾਫਟ ਕਰ ਦਿਓ ਆਰਡਰ, ਤੇ ਨੰਬਰ ਚੱਲ ਰਿਹਾ ਉਹਦੇ ਉੱਪਰ ਆਪਣਾ ਸਕਰੀਨ ਤੇ, ਜਿਹਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜਣਾ ਵਾ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।